ਮੰਦਰ ਦੇ ਪੁਜਾਰੀ ਤੋਂ ਬੇਕਾਬੂ ਹੋ ਗਈ ਗੱਡੀ, ਮੋਟਰਸਾਈਕਲ ਸਵਾਰ ਨੂੰ ਮਾਰੀ ਟੱਕਰ, ਕਈਆਂ ਦਾ ਕਰਤਾ ਨੁਕਸਾਨ, ਫਿਰ ਪੁਲਿਸ ਨੇ ਪੁਜਾਰੀ ਨੂੰ ਕਰ ਲਿਆ ਕਾਬੂ। ਮਾਮਲਾ ਬਟਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਬਟਾਲਾ ਦੇ ਮੁੱਖ ਬਾਜ਼ਾਰ ਦੇ ਨਜ਼ਦੀਕ ਸ਼ਾਮ ਵੇਲੇ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ, ਜਦੋਂ ਕਿ ਇੱਕ ਸਿਆਜ ਗੱਡੀ ਦੇ ਵਿੱਚ ਮੰਦਰ ਦਾ ਪੁਜਾਰੀ ਸੀ, ਜਿਸ ਤੋਂ ਕਿ ਬੇਕਾਬੂ ਹੋ ਗਈ ਗੱਡੀ, ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਤਾਂ ਉਸ ਤੋਂ ਪਹਿਲਾਂ ਵੀ ਕਹਿੰਦੇ ਕਈਆਂ ਨੂੰ ਟੱਕਰ ਮਾਰ ਕੇ ਰੌਂਦ ਕੇ ਇਹ ਪੁਜਾਰੀ ਆਇਆ। ਤਾਂ ਫਿਰ ਸਥਾਨਕ ਲੋਕਾਂ ਦੇ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ, ਪੁਲਿਸ ਨੇ ਮੌਕੇ ਤੇ ਆ ਕੇ ਉਸ ਪੁਜਾਰੀ ਨੂੰ ਕਾਬੂ ਕਰ ਲਿਆ। ਤਾਂ ਦੇਖਦੇ ਦੇਖਦੇ ਭੀੜ ਜਿਹੜੀ ਆ ਉੱਥੇ ਇਕੱਠੀ ਹੋ ਗਈ। ਭੀੜ ਜਿਹੜੀ ਆ ਇਕੱਠੀ ਹੋਣ ਤੋਂ ਬਾਅਦ ਉਸ ਦੀ ਗੱਡੀ ਨੂੰ ਰੋਕਿਆ ਗਿਆ। ਭੀੜ ਜਿਹੜੀ ਆ ਬੇਕਾਬੂ ਹੁੰਦੀ ਹੋਈ ਨਜ਼ਰ ਆਈ ਆ। ਤਾਂ ਪੁਲਿਸ ਦੇ ਵੱਲੋਂ ਸਭ ਨੂੰ ਸ਼ਾਂਤ ਕਰਵਾਇਆ ਗਿਆ, ਇਸ ਪੁਜਾਰੀ ਨੂੰ ਕਾਬੂ ਕਰ ਲਿਆ। ਅਗਲੀ ਕਾਰਵਾਈ ਕਰਨ ਦੇ ਲਈ ਇਸ ਨੂੰ ਥਾਣੇ ਲੈ ਕੇ ਗਈ ਆ। ਕੀ ਕੁਝ ਕਹਿ ਰਹੇ ਨੇ ਸਥਾਨਕ ਲੋਕ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਅਮਨ ਤਗੜ ਦੇ ਵੱਲੋਂ ਗੱਲਬਾਤ ਕੀਤੀ ਆ।
ਮੇਰਾ ਨਾਮ ਗੁਰਜੀਤ ਸਿੰਘ ਹੈ ਭਾਜੀ। ਅਸੀਂ ਬੱਸ ਸਟੈਂਡ ਦੇ ਲਾਗੇ ਆਪਣਾ ਸਮਾਨ ਖਰੀਦ ਰਹੇ ਸੀਗੇ ਤੇ ਅਸੀਂ ਐਕਚੁਅਲੀ ਸਮਾਨ ਲੈ ਕੇ ਬਸ ਸਕੂਟਰੀ ਮੋੜਨ ਹੀ ਲੱਗੇ ਆ। ਮੇਰੀ ਘਰ ਦੀ ਅਜੇ ਪਿੱਛੇ ਬੈਠੀ ਨਹੀਂ ਸੀ, ਉਹਨੇ ਦੂਰੋਂ ਵੇਖ ਲਿਆ। ਦੂਰੋਂ ਇੱਕ ਗੱਡੀ ਆ ਰਹੀ ਸੀ, ਬੇਟਾ ਮੇਰਾ ਐਕਟਿਵਾ ਦੇ ਅੱਗੇ ਬੈਠਾ ਸੀਗਾ ਤੇ ਅਸੀਂ ਉਹਨੇ ਦੂਰੋਂ ਚੀਕ ਮਾਰਦੀ ਵੀ ਅੱਗੇ ਵੱਲੋਂ ਵੇਖੋ ਕੀ ਹੋਣ ਡਿਆ ਵਾ। ਮੈਂ ਬੱਚੇ ਆਪਣੇ ਯਕਦਮ ਖਿੱਚ ਲਿਆ ਨੂੰ, ਐਕਟਿਵਾ ਮੇਰੀ ਇਹਦੇ ਅੱਗੇ ਡਿੱਗ ਪਈ।
ਧੂ ਕੇ ਲੈ ਗਿਆ ਬੱਚੇ ਨੂੰ ਤੇ।
ਇਹ ਇਹਨੇ ਨਾਲ ਹੀ ਬੱਚਾ ਇੱਧਰ ਫੇਂਟ ਫੇਂਟ ਵੱਜੀ, ਐਕਟਿਵਾ ਸਾਡੀ ਇਹਦੇ ਨਾਲ ਹੀ ਧੂ ਕੇ ਲੈ ਗਿਆ ਜੀ। ਤੇ ਇਸ ਕਰਕੇ ਮੈਂ ਚਾਹੁੰਦਾ ਵੀ ਇਹੋ ਇਹੋ ਜਿਹੇ ਬੰਦੇ ਨੂੰ ਨੱਥ ਪਾਉਣੀ ਚਾਹੀਦੀ ਹੈ। ਮੇਰੇ ਹਿਸਾਬ ਨਾਲ ਨਾ ਮੈਕਸਿਮਮ ਜਿੱਦਾਂ ਮੇਰਾ ਇਰਾਦਾ ਅੱਸੀ ਤੋਂ ਸੌ ਦੇ ਵਿੱਚ ਹੀ ਤੁਸੀਂ ਹਿਸਾਬ ਲਾਓ।
ਲੈ ਆ ਜਾਇਜ਼ ਆ ਬਾਜ਼ਾਰ ਦੇ ਵਿੱਚ ਇੰਨੀ ਸਪੀਡ ਨਾਲ ਚਲਾਣੀ ਗੱਡੀ?
ਨਹੀਂ ਭਾਜੀ, ਬਿਲਕੁਲ ਅੱਸੀ ਤੋਂ ਸੌ ਦੇ ਵਿੱਚ ਸਪੀਡ। ਚਲੋ ਬ੍ਰੇਕਾਂ ਵੀ ਜੇ ਫੇਲ ਹੋਈਆਂ ਵਾ, ਮੰਨਦਾ ਵਾ।
ਮੇਰੇ ਤਾਂ ਖੱਬਾ ਹੱਥ ਹੈ ਤੇ ਸੱਜੇ ਹੱਥ ਆਇਆ।
ਤੁਸੀਂ ਤੁਸੀਂ ਸਪੀਡ ਤੇ ਵੇਖ ਲਓ, ਇਹ ਜਿਹੜਾ ਰੋਡ ਆ ਘੱਟੋ ਘੱਟ ਵੀਹ ਤੇ ਤੀਹ ਤੇ ਚਾਲੀ ਦਾ ਤੇ ਚਾਲੀ ਲਾ ਲਓ, ਚਾਲੀ ਦੀ ਸਪੀਡ ਤੇ ਆਉਣ ਦਾ ਰੋਡ ਆ ਜਿਹੜਾ ਤੁਸੀਂ ਸੌ ਦੀ ਸਪੀਡ ਤੇ ਆਉਣ ਡਿਆ ਵਾ। ਇਹਨੇ ਕਿੰਨੀਆਂ ਕਿੰਨੇ ਘਰ ਖਰਾਬ ਕੀਤੇ। ਹੁਣ ਅਸੀਂ ਬੱਸ ਸਟੈਂਡ ਚੌਂਕੀ ਆਏ ਆ, ਅਸੀਂ ਚਾਹੁੰਦੇ ਵੀ ਇਸ ਬੰਦੇ ਸਖਤ ਕਾਰਵਾਈ ਕੀਤੀ ਜਾਵੇ, ਨਾ ਤੇ ਉਹਨੂੰ ਨੱਥ ਪਵੇ। ਠੀਕ ਆ, ਉਹ ਗੱਲ ਹੋਰ ਕੋਈ ਨਹੀਂ ਆ। ਬਾਕੀ ਅਸੀਂ ਇਹੋ ਚਾਹੁੰਦੇ ਆ ਕਿ ਜਿਹੜੇ ਵਿਚਾਰੇ ਨੇ ਗਰੀਬਾਂ ਦਾ ਨੁਕਸਾਨ ਹੋਇਆ ਵਾ, ਸਾਰੀ ਭਰਪਾਈ ਕੀਤੀ ਜਾਵੇ। ਤਾਂ ਭਾਈ ਸਾਡੀ ਐਕਟਿਵਾ ਭੱਜੀ ਆ, ਸਾਡੇ ਮੁੰਡੇ ਦੇ ਬਸ ਥੋੜ੍ਹੀਆਂ ਝਰੀਟਾਂ ਲੱਗੀਆਂ, ਜ਼ਿਆਦਾ ਨੁਕਸਾਨ ਨਹੀਂ ਹੋਇਆ ਸਾਡੇ।
ਘਬਰਾ ਗਿਆ ਜ਼ਿਆਦਾ।
ਬਸ ਸਾਡਾ ਬੱਚਾ ਸਾਡਾ ਘਬਰਾ ਗਿਆ ਵਾ, ਕਿਉਂਕਿ ਬੱਚਾ ਸਾਡਾ ਸਾਢੇ ਚਾਰ ਸਾਲ ਦਾ ਸੀਗਾ, ਕਿਉਂਕਿ ਉਹਨੇ ਕਦੀ ਇਤਨਾ ਸੀਨ ਨਹੀਂ ਵੇਖਿਆ। ਇਸ ਕਰਕੇ ਚਲੋ ਅਸੀਂ ਇਹੋ ਚਾਹੁੰਦੇ ਆ ਕਿ ਜੇ ਬੰਦੇ ਨੂੰ ਸਖਤ ਕਾਰਵਾਈ ਕਰੋ ਤੇ ਨੱਥ ਪਾਈ ਜਾਵੇ ਭਾਜੀ। ਮਿਹਰਬਾਨੀ।
ਉਹਨਾਂ ਜ਼ਿੰਮੇਵਾਰੀ ਹੁਣ।
ਕਿਹੜੇ ਮੰਦਰ ਦਾ ਪੁਜਾਰੀ ਆ?
शीतला मंदिर का।
ਸ਼ੀਤਲਾ ਮੰਦਰ ਦਾ ਪੁਜਾਰੀ ਜੀ। ਤੇ ਤੇ ਕਿੱਥੇ ਦਸ ਕੇ ਬਾਰਾਂ ਕਿੰਨੇ ਬੰਦੇ ਹੱਟ ਕੀਤੇ ਆ?
हाँ जी। कितने बंदे?
कितने आदमी, कितने बंदे नीचे दिए, नीचे कितने दिए?
ਕਿੰਨੇ ਨੂੰ ਮਾਰ ਕੇ ਆਇਆ ਸਾਈਡ? ਕਿੰਨੇ ਨੂੰ ਸਾਈਡ ਮਾਰੀ ਆ?
गाड़ी कितनी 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 गाड़ी नीचे आई है?
कितने आदमी कुचले हैं आपने? पता नहीं है।
कितनी गाड़ी को तोड़ा है?
एक ही बंदा आया बस।
एक बंदा आया ਸੀ, एक बंदा आ गया ते गाड़ियां कितनी ਭੱਜੀਆਂ ਨੇ?
आया था वो साइड हो गया था। गाड़ी कोई बजी नहीं।
नहीं ਭੱਜੀ। कहाँ कहाँ रहते हो?
जी।
कहाँ रहते हो?
ये शीतला में सामान करते हैं।
वहां पे पुजा- सीता मंदिर क्या लगे हो?
पुजारी हूँ मैं।
पुजारी, सीता मंदिर का पुजारी
ਇਹਨੂੰ ਪੁਜਾਰੀ ਕਿਤੇ ਕਿਤੇ ਰੱਖ ਲਿਆ ਤੁਹਾਨੂੰ?
तो आपने नशा नशा किया कोई?
तो क्या खा रहे हो? क्या क्या हो गया जो आपने एक्सीडेंट
चाय चाय पी के मारने लगा?
अब मैं घबरा घबरा के बोल रहा हूँ ना।
कर दिया? घबरा गया बोल गया, आपने ब्रेक मारी,
किस चीज से
ब्रेक मारते
घबरा गया।
घबरा गए?
मारते पुलिस में पैर चला गया मेरा।
ये घबरा गया था मैं।
किस चीज से घबराए गए?
किस चीज से घबरा गया?
मैं घबरा गया जी। मैं हॉर्न बजा रहा था, लेकिन वो बंदा आ गया तो वो घबरा गया मेरे
किस चीज से?
पांच गाड़ियों को नुकसान किया, पब्लिक ने आपको घेर लिया, कूटा मारा।
नहीं, गाड़ी चलानी जानते नहीं आप?
अगर ना पहुंचते मुलाजिम तो आपको
यार मैं चलाऊँ
गाड़ी नहीं चलानी जानते तो फिर कैसे घबरा गए?
जानता हूँ। फिर अचानक मेरे को घबरा के बोल रहा हूँ ना।
नशा तो आपने किया है।
ਜੇ ਨਾ ਤੈਨੂੰ ਫੜ।
ਤਾਂ ਤੁਸੀਂ ਦੇਖਿਆ ਤੇ ਤੁਸੀਂ ਸੁਣਿਆ ਸਥਾਨਕ ਲੋਕਾਂ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ। ਹਾਲਾਂਕਿ ਬਹੁਤ ਸਾਰੇ ਜਿਹੜੇ ਨੇ ਸਖਤ ਕਾਨੂੰਨ ਬਣਾ ਦਿੱਤੇ ਗਏ ਨੇ, ਹਿੱਟ ਐਂਡ ਰਨ ਦਾ ਕਾਨੂੰਨ ਬਹੁਤ ਸਖਤ ਬਣਾ ਦਿੱਤਾ ਗਿਆ, ਇਸ ਨੂੰ ਲੈ ਕੇ ਵਿਰੋਧ ਵੀ ਹੋਇਆ ਸੀ, ਪਰ ਉਹ ਇਸੇ ਕਰਕੇ ਬਣਾਇਆ ਗਿਆ ਕਿ ਜਿਹੜੇ ਕਈ ਲੋਕ ਹੁੰਦੇ ਨੇ ਹਿੱਟ ਕਰਦੇ ਨੇ, ਰਨ ਕਰਦੇ ਨੇ, ਯਾਨੀ ਕਿ ਗੱਡੀ ਮਾਰਦੇ ਨੇ ਕਿਸੇ ਦੇ ਵਿੱਚ, ਫਿਰ ਫਰਾਰ ਹੋ ਜਾਂਦੇ ਨੇ। ਤਾਂ ਖਾਸ ਕਰਕੇ ਇਸ ਦੇ ਵਿੱਚ ਟਰੱਕਾਂ ਵਾਲਿਆਂ ਦੇ ਉੱਤੇ ਵੱਡੇ ਸਵਾਲ ਜ਼ਰੂਰ ਖੜੇ ਹੋਏ ਸੀ, ਪਰ ਕੋਈ ਵੀ ਹੋਵੇ, ਭਾਵੇਂ ਛੋਟੀ ਗੱਡੀ ਆ ਭਾਵੇਂ ਵੱਡੀ ਗੱਡੀ, ਕਾਨੂੰਨ ਸਭ ਦੇ ਲਈ ਇੱਕ ਆ। ਜੇਕਰ ਕੋਈ ਕਿਸੇ ਦੇ ਸੱਟ ਮਾਰਦਾ, ਕਿਸੇ ਦੇ ਟੱਕਰ ਮਾਰਦਾ, ਫਿਰ ਫਰਾਰ ਹੋ ਜਾਂਦਾ। ਤਾਂ ਇਸੇ ਤਰੀਕੇ ਦੇ ਨਾਲ ਇਹ ਪੁਜਾਰੀ ਜਿਹੜਾ ਫਰਾਰ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਲੋਕਾਂ ਨੇ ਇਸ ਨੂੰ ਕਾਬੂ ਕਰ ਲਿਆ। ਹੁਣ ਪੁਲਿਸ ਜਾਂਚ ਕਰ ਰਹੀ ਹੈ ਕਿ ਆਖਰ ਇਸ ਦੇ ਵੱਲੋਂ ਇਸ ਤਰੀਕੇ ਨਾਲ ਕੀਤਾ ਕਿਉਂ ਗਿਆ, ਇਸ ਨੂੰ ਗੱਡੀ ਜ਼ਿਆਦਾ ਚਲਾਉਣੀ ਨਹੀਂ ਆਉਂਦੀ ਸੀ ਜਾਂ ਫਿਰ ਇਸ ਨੇ ਕੋਈ ਨਸ਼ਾ ਕੀਤਾ ਹੋਇਆ ਸੀ, ਕਾਰਨ ਕੀ ਸੀ। ਪੁਲਿਸ ਅਗਲੀ ਜਾਂਚ ਦੇ ਵਿੱਚ ਜੁਟ ਗਈ ਹੈ।